ਹੈਲੋ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਤੇ। ਅੱਜ ਸਾਡੇ ਕੁਐਸਚਨ ਨੇ ਜੀ ਪੈਰਾ ਭਾਸ਼ਾ, ਪੰਜਾਬੀ ਭਾਸ਼ਾ ਦੇ ਪੈਡਾਗੋਜੀ ਨਾਲ ਸੰਬੰਧਿਤ ਕੁਐਸਚਨ ਨੇ। ਸਭ ਤੋਂ ਪਹਿਲਾਂ ਸਾਡਾ ਕੁਐਸਚਨ ਹੈ, ਵਿਆਕਰਨ ਦੇ ਗਿਆਨ ਨਾਲ ਭਾਸ਼ਾ ਦਾ ਸੰਪੂਰਨ ਗਿਆਨ ਪ੍ਰਾਪਤ ਹੋ ਸਕਦਾ ਹੈ। ਇਹਦੇ ਵਿੱਚ ਕੀ ਆਊਗਾ? ਬਿਲਕੁਲ ਸਹੀ, ਬਿਲਕੁਲ ਗਲਤ, ਸੰਭਵ ਹੈ ਜਾਂ ਸੰਪੂਰਨ ਨਹੀਂ। ਤਾਂ ਇਹਦਾ ਕੀ ਆਊਗਾ ਆਨਸਰ? ਸੰਪੂਰਨ ਨਹੀਂ, ਫੋਰ। ਅਗਲਾ ਹੈ ਸਾਡੇ ਕੋਲ, ਵਿਆਕਰਨ ਦੀ ਸਿੱਖਿਆ ਬਹੁਤ ਜ਼ਰੂਰੀ ਹੈ, ਮਾਤਰ ਭਾਸ਼ਾ ਸਿੱਖਣੀ ਹੋਵੇ, ਵਿਦੇਸ਼ੀ ਭਾਸ਼ਾ ਸਿੱਖਣੀ ਹੋਵੇ। ਦੇਖੋ ਜੀ, ਵਿਆਕਰਨ ਦੀ ਸਿੱਖਿਆ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੇਕਰ ਵਿਦੇਸ਼ੀ ਭਾਸ਼ਾ ਜਿਹੜੀ ਹੈ ਸਿੱਖਣੀ ਹੋਵੇ। ਸਾਡੇ ਕੋਲ ਅਗਲਾ ਕੁਐਸਚਨ ਹੈ, ਵਿਦਿਆਰਥੀ ਨੂੰ ਵਿਆਕਰਨ ਦਾ ਗਿਆਨ ਦਿੱਤਾ ਜਾਂਦਾ ਹੈ ਤਾਂ ਕਿ ਉਹ ਭਾਸ਼ਾ ਦੀ ਸ਼ੁੱਧ ਵਰਤੋਂ ਸਿੱਖ ਸਕੇ। ਜਿੱਥੇ ਬੋਲਣ, ਲਿਖਣ, ਸੁਣਨ ਅਤੇ ਪੜ੍ਹਨ ਦਾ ਅਭਿਆਸ ਹੋ ਜਾਵੇ, ਉੱਥੇ ਭਾਸ਼ਾ ਸ਼ੁੱਧ ਹੋ ਜਾਂਦੀ ਹੈ। ਅਗਲਾ ਕੁਐਸਚਨ ਹੈ, ਬੱਚੇ ਦੀ ਸਵੈ ਪ੍ਰਗਟਾਅ ਦੀ ਸ਼ਕਤੀ ਉੱਤੇ ਵਿਆਕਰਨ ਦਾ ਪ੍ਰਭਾਵ ਹੈ, ਪ੍ਰਭਾਵ ਨਹੀਂ ਪੈਂਦਾ। ਛੇਵਾਂ ਕੁਐਸਚਨ ਹੈ, ਵਿਆਕਰਨ ਦੇ ਨਿਯਮਾਂ ਦਾ ਗਿਆਨ ਇੰਨਾ ਜ਼ਰੂਰੀ ਨਹੀਂ ਜਿੰਨਾ ਉਹਨਾਂ ਨਿਯਮਾਂ ਦਾ ਅਭਿਆਸ ਤੇ ਪ੍ਰਯੋਗ ਵਿੱਚ ਲਿਆਉਣਾ ਜ਼ਰੂਰੀ ਹੈ, ਕਿਉਂਕਿ ਨਿਯਮਾਂ ਨੂੰ ਜਾਣਨ ਵਾਲੇ ਵੀ ਅਭਿਆਸ ਦੀ ਕਮੀ ਕਾਰਨ ਭਾਸ਼ਾ ਨੂੰ ਅਸ਼ੁੱਧ ਬੋਲ ਤੇ ਲਿਖਦੇ ਹਨ। ਅਗਲਾ ਕੁਐਸਚਨ ਹੈ ਸੱਤਵਾਂ, ਭਾਸ਼ਾ ਦੇ ਬੋਲਣ ਤੇ ਲਿਖਣ ਲਈ ਕਿਸ ਦੀ ਲੋੜ ਹੁੰਦੀ ਹੈ? ਵਿਆਕਰਨ ਦੀ। ਤੇ ਸਾਡਾ ਅਗਲਾ ਕੁਐਸਚਨ ਹੈ, ਹਰੇਕ ਭਾਸ਼ਾ ਦੇ ਕਿਹੜੇ ਮੁੱਖ ਅੰਗ ਹੁੰਦੇ ਹਨ? ਧੁਨੀ, ਸ਼ਬਦ, ਵਾਕ ਅਤੇ ਅਰਥ। ਨੌਵਾਂ ਕੁਐਸਚਨ ਹੈ, ਕਿਸੇ ਭਾਸ਼ਾ ਦੇ ਪੈਦਾ ਹੋਣ ਨਾਲ ਉਸ ਦੇ ਨਾਲ ਹੀ ਅਸਿੱਧੇ ਤੌਰ ਤੇ ਕਿਸ ਦਾ ਜਨਮ ਹੁੰਦਾ ਹੈ? ਨਿਯਮ ਵਿਧਾ ਵਿਧਾਨ ਦਾ। ਅਗਲਾ ਕੁਐਸਚਨ ਹੈ ਸਾਡੇ ਕੋਲੇ, ਹਰੇਕ ਭਾਸ਼ਾ ਦੀ ਵਿਆਕਰਨ ਹੁੰਦੀ ਹੈ ਵੱਖਰੀ ਤੇ ਨਿਵੇਕਲੀ। ਗਿਆਰ੍ਹਵਾਂ ਹੈ, ਵਿਆਕਰਨ ਭਾਸ਼ਾ ਦੇ ਕਿਹੜੇ ਅੰਗ ਦੀ ਵਿਆਖਿਆ ਨਹੀਂ ਕਰਦਾ? ਅਰਥ ਦੀ। ਸਿੱਖਿਆ ਦਾ ਸਰਵੋਤਮ ਸਾਧਨ ਕਿਹੜਾ ਹੈ? ਭਾਸ਼ਾ। ਤੇਰ੍ਹਵਾਂ ਕੁਐਸਚਨ ਹੈ, ਰਾਸ਼ਟਰ ਭਾਸ਼ਾ ਦੇ ਰੂਪ ਵਿੱਚ ਭਾਸ਼ਾ ਦਾ ਸਭ ਤੋਂ ਵੱਡਾ ਕਾਰਜ ਕਿਹੜਾ ਹੈ? ਰਾਸ਼ਟਰੀ ਏਕਤਾ ਪੈਦਾ ਕਰਨਾ। ਚੌਦ੍ਹਵਾਂ ਕੁਐਸਚਨ ਹੈ, ਭਾਸ਼ਾ ਦਾ ਸਮਾਜ ਪ੍ਰਤੀ ਸਭ ਤੋਂ ਵੱਡਾ ਕਾਰਜ ਕਿਹੜਾ ਹੈ? ਇਹ ਸਮਾਜ ਦਾ ਗਿਆਨ ਸੁਰੱਖਿਅਤ ਰੱਖਦੀ ਹੈ। ਭਾਸ਼ਾ ਇੱਕ ਯੰਤਰ ਹੈ, ਇੱਕ ਸਾਧਨ ਹੈ, ਜਿਸ ਦੁਆਰਾ ਆਨੰਦ, ਪ੍ਰਸੰਨਤਾ ਅਤੇ ਗਿਆਨ ਪ੍ਰਾਪਤ ਹੁੰਦਾ ਹੈ। ਇਹ ਰੁਚੀਆਂ ਅਤੇ ਭਾਵਨਾਵਾਂ ਦਾ ਨਿਰਦੇਸ਼ਕ ਹੈ। ਇਹ ਕਥਨ ਕਿਹੜੇ ਵਿਦਵਾਨ ਦਾ ਹੈ? ਰਾਇਬਰਨ ਦਾ। ਅਗਲਾ ਕੁਐਸਚਨ ਹੈ, ਭਾਸ਼ਾ ਦਾ ਅਸਲ ਰੂਪ ਸ਼ਾਮਲ ਹੁੰਦਾ ਹੈ ਉਸ ਦੀਆਂ ਧੁਨੀਆਂ ਵਿੱਚ। ਭਾਸ਼ਾ ਦਾ ਅਸਲ ਰੂਪ ਹੁੰਦਾ ਹੈ ਮੌਖਿਕ। ਅਠਾਰ੍ਹਵਾਂ ਹੈ, ਬੱਚੇ ਦਾ ਭਾਸ਼ਾ ਗਿਆਨ ਸ਼ੁਰੂ ਹੁੰਦਾ ਹੈ ਇੱਕ ਸ਼ਬਦ ਤੋਂ।
ਅਗਲਾ ਕੁਐਸਚਨ ਹੈ ਉੱਨੀਵਾਂ, ਬੱਚੇ ਦੇ ਭਾਸ਼ਾ ਗਿਆਨ ਦਾ ਆਧਾਰ ਹੁੰਦਾ ਹੈ ਭਾਸ਼ਾ ਦੇ ਭਾਸ਼ਾ ਦੀਆਂ ਧੁਨੀਆਂ। ਵੀਹਵਾਂ ਕੁਐਸਚਨ ਹੈ, ਭਾਸ਼ਾ ਸੁਣਨ ਤੇ ਸਮਝਣ ਦਾ ਕਾਰਜ ਬੱਚਾ ਇੱਕੋ ਸਮੇਂ ਨਾਲੋਂ ਨਾਲ ਕਰਦਾ ਹੈ। ਇੱਕੀਵਾਂ ਕੁਐਸਚਨ ਹੈ, ਭਾਸ਼ਾ ਸਿੱਖਿਆ ਦਾ ਬਹੁ ਬਹੁਤਾ ਕਾਰਜ ਹੁੰਦਾ ਹੈ ਮੌਖਿਕ ਕੌਸ਼ਲ ਨਾਲ। ਬਾਈਵਾਂ ਕੁਐਸਚਨ ਹੈ, ਭਾਸ਼ਣ ਜਿਹੜਾ ਭਾਸ਼ਣਾਂ, ਸੰਮੇਲਨਾਂ, ਵਿਚਾਰ ਗੋਸ਼ਟੀਆਂ ਅਤੇ ਸੈਮੀਨਾਰਾਂ ਤੋਂ ਲਾਭ ਉਠਾਉਣ ਲਈ ਵਿਅਕਤੀ ਨੂੰ ਹੋਣਾ ਚਾਹੀਦਾ ਹੈ ਸੁਣਨ ਅਤੇ ਸਮਝਣ ਕੌਸ਼ਲ ਵਿੱਚ ਮਾਹਿਰ। ਤੇਈਵਾਂ ਕੁਐਸਚਨ ਹੈ, ਭਾਸ਼ਾ ਦੇ ਸੁਣਨ ਕੌਸ਼ਲ ਤੋਂ ਭਾਵ ਹੁੰਦਾ ਹੈ ਧੁਨੀਆਂ ਸੁਣ ਕੇ ਅਤੇ ਅਰਥ ਗ੍ਰਹਿਣ ਕਰਕੇ। ਚੌਵੀਵਾਂ ਕੁਐਸਚਨ ਹੈ, ਵਿਚਾਰਾਂ ਦਾ ਆਦਾਨ ਪ੍ਰਦਾਨ ਭਾਸ਼ਾ ਦੇ ਕਿਹੜੇ ਕੌਸ਼ਲ ਦੁਆਰਾ ਵਧੀਆ ਹੁੰਦਾ ਹੈ? ਬੋਲਣਾ। ਬੱਚੇ ਦੇ ਜੀਵਨ ਦੇ ਬਹੁਤੇ ਕਾਰਜ ਭਾਸ਼ਾ ਦੇ ਕਿਹੜੇ ਕੌਸ਼ਲ ਦੁਆਰਾ ਹੁੰਦੇ ਹਨ? ਮੌਖਿਕ ਕੌਸ਼ਲ ਦੁਆਰਾ। ਹਾਂਜੀ, ਇਹ ਸੀ ਪੱਚੀ ਕੁਐਸਚਨ ਲੈਂਗੁਏਜ ਨਾਲ ਰਿਲੇਟਡ, ਅਤੇ ਸਾਰੇ ਇਹਨਾਂ ਕੁਐਸਚਨਾਂ ਨੂੰ ਧਿਆਨ ਨਾਲ ਪੜ੍ਹ ਲੈਣਾ। ਧੰਨਵਾਦ ਜੀ।